ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 6:30 ਦਾ, 6:30 ਹੋ ਗਏ। ਚਾਹ ਪੀ ਲਈ ਤੇ ਚਾਹ ਪੀਣ ਤੋਂ ਬਾਅਦ ਮੈਂ ਲੱਗੀ ਸਬਜ਼ੀ ਦੀ ਤਿਆਰੀ ਕਰਨ। ਚਾਹ ਬਣਦੇ ਬਣਦੇ ਵੀ ਮੈਂ ਬਹੁਤ ਸਾਰੇ ਕੰਮ ਕਰ ਦਿੰਦੀ ਹੁੰਦੀ ਹਾਂ, ਜਿਵੇਂ ਟੋਕਰੀ 'ਚ ਭਾਂਡੇ ਚੱਕਣੇ ਨੇ, ਦਹੀਂ ਅੰਦਰ ਰੱਖਣੀ ਹੈ, ਦੁੱਧ ਵਾਲਾ ਪਤੀਲਾ ਖਾਲੀ ਕਰਤਾ, ਉਹ ਸਾਫ਼ ਕਰਕੇ ਵੀ ਰੱਖਤਾ ਪਤੀਲਾ, ਹੈ ਨਾ। ਇਹ ਤਾਂ ਚਾਹ ਬਣਦੇ ਬਣਦੇ ਵੀ ਕੋਸ਼ਿਸ਼ ਹੁੰਦੀ ਨਿੱਕੇ ਮੋਟੇ ਕੰਮ ਕਰਦਾ। ਆਲੂ ਵੀ ਕੱਟ ਕੇ ਰੱਖਤੇ ਸੀ, ਕੱਟ ਕੇ ਪਾਣੀ 'ਚ ਸੋਕ ਕਰਤੇ ਸੀ ਮੈਂ, ਆਹ ਪਏ ਨੇ, ਫਿਰ ਕਾਲੇ ਨਹੀਂ ਹੁੰਦੇ ਪਾਣੀ 'ਚ ਪਾ ਦਈਏ। ਤੇ ਹੁਣ ਮੈਂ ਇੱਧਰ ਪਿਆਜ਼ ਚੌਪ ਕਰ ਰਹੀ ਹਾਂ, ਲਸਣ ਪਿਆਜ਼ ਸਬਜ਼ੀ ਵਾਸਤੇ, ਬਸ ਇਹੀ ਰਹਿ ਗਿਆ ਸੀਗਾ। ਤੇ ਗੋਭੀ ਵੀ ਪਾਣੀ 'ਚ ਪਾਈ ਪਈ ਆ, ਆਹ ਪਾਈ ਪਈ ਗੋਭੀ ਗਰਮ ਪਾਣੀ ਵਿੱਚ। ਇਹਨੂੰ ਵੀ ਹੁਣ ਮੈਂ ਪਾਣੀ 'ਚੋਂ ਕੱਢ ਦੂੰਗੀ, ਸਬਜ਼ੀ ਬਣਾਉਣ ਤੋਂ ਪਹਿਲਾਂ ਹੀ ਕੱਢ ਕੇ ਰੱਖ ਦੂੰਗੀ, ਪਾਣੀ ਨੂਚੜ ਜੂਗਾ ਇਹਦਾ। ਤੇ ਹੁਣ ਮਸਾਲੇ ਦੀ ਤਿਆਰੀ ਕਰਦੀ ਹਾਂ। ਤਾਂ ਸਵੇਰੇ ਉੱਠਦੇ ਹੀ ਬਸ ਕੰਮ ਸ਼ੁਰੂ ਹੋ ਜਾਂਦੇ ਨੇ। ਮੈਨੂੰ ਐਂ ਵੀ ਕੰਮ ਮੈਂ ਜਿੰਨੀ ਜਲਦੀ ਕਰਾਂ ਵੀ ਵੱਧ ਤੋਂ ਵੱਧ ਕਰ ਜਾਣ, ਹੈ ਨਾ, ਵੀ ਜੋ ਕਰਨੇ ਕਰਨੇ ਨੇ ਉਹ ਪੈਰ ਜੇ ਕੜੀ ਸੀ, ਚਲੋ ਫਿਰ ਉਹਦਾ ਕੋਈ ਫਾਇਦਾ ਨਹੀਂਗਾ। ਲਸਣ ਤੇ ਪਿਆਜ਼, ਪਿਆਜ਼ ਹੋਰ ਪਾ ਲਾਂ, ਟਮਾਟਰ, ਹਰੀ ਮਿਰਚ, ਅਦਰਕ। ਅਦਰਕ ਮੈਂ ਉਹ ਪਾਉਣੀ ਹੁੰਦੀ ਇਹਦੇ ਨਾਲ, ਕਈ ਵਾਰ ਮੈਂ ਪੇਸਟ ਵੀ ਰੱਖਿਆ ਹੋਇਆ ਉਹ ਵੀ ਪਾ ਲੈਂਦੀ ਹੈ। ਤੇ ਕਈ ਵਾਰ ਮੈਂ ਜੇ ਲਸਣ ਉਹ 'ਚ ਬਰੀਕ ਚੌਪ ਹੋ ਜੂ ਚੌਪਰ ਵਿੱਚ, ਤਾਂ ਅਦਰਕ ਨੂੰ ਮੈਂ ਛੋਟੇ ਕੱਦੂਕਸ ਨਾਲ ਕੱਦੂਕਸ ਕਰ ਲੈਂਦੀ ਹਾਂ, ਉਹ ਕੱਟ ਕੇ ਨਹੀਂ ਪਾਉਂਦੀ, ਫਿਰ ਉਹ ਨਹੀਂ ਖਾਂਦੇ ਹੈਗੇ। ਲਸਣ ਤੇ ਪਿਆਜ਼ ਹੋ ਗਿਆ, ਇੱਧਰ ਹੋ ਗਿਆ ਟਮਾਟਰ। ਮੈਂ ਮਸ਼ੀਨ 'ਚ ਕੱਪੜੇ ਪਾਉਣ ਜਾਂਦੀ ਸੀ ਕੱਲ੍ਹ, ਮੈਂ ਆਪਣੇ ਕੋਟੀ ਸਵੈਟਰ ਕੱਢੇ ਸੀ ਵਾਸ਼ ਕਰਨੇ, ਇੱਕ ਲੋਡ ਹੈਗਾ ਮਸ਼ੀਨ ਦਾ। ਫਿਰ ਹੁਣ ਦੇਖਿਆ ਬਾਹਰ ਬੱਦਲ ਹੋਏ ਪਏ ਨੇ, ਫਿਰ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਦਿਨ ਹੋਰ ਚੜ੍ਹ ਜਾਣ ਦਿਓ, ਪਤਾ ਲੱਗ ਜੂ ਮੌਸਮ ਦਾ। ਜੇ ਮੌਸਮ ਕਲੀਅਰ ਹੋਇਆ, ਲੱਗਿਆ ਵੀ ਧੁੱਪ ਨਿਕਲੂਗੀ, ਫਿਰ ਮਸ਼ੀਨ 'ਚ ਪਾਉਂਗੀ। ਉਹ ਵੀ ਚਲੋ ਆਈ ਸੀ ਮੈਨੂੰ ਸਵੇਰੇ ਸਵੇਰੇ ਧੋਤੇ ਜਾਣਾ, ਪਰ ਮੌਸਮ ਵੀ ਦੇਖਿਆ ਬਾਹਰ ਮੌਸਮ ਬੱਦਲ ਹੋਏ ਪਏ ਨੇ, ਫਿਰ ਮੈਂ ਠਹਿਰ ਕੇ ਜੇ ਠੀਕ ਰਿਹਾ ਮੌਸਮ ਫਿਰ ਮਸ਼ੀਨ 'ਚ ਪਾਉਂਗੀ। ਕੱਪੜੇ ਸਾਂਭ ਰਿਹਾ ਸਰਦੀਆਂ ਨੂੰ, ਥੋੜ੍ਹਾ ਥੋੜ੍ਹਾ ਰੋਜ਼ ਕੱਢਿਆ ਕਰੂੰਗੀ। ਕਾਫੀ ਕੱਢਤੇ ਕੱਲ੍ਹ ਮੈਂ, ਇੱਕ ਬਾਸਕਟ ਤਾਂ ਪੂਰੀ ਵੱਡੀ ਭਰੀ ਪਈ ਹੈ ਕੱਪੜਿਆਂ ਦੀ, ਕੁਛ ਇੱਕ ਲੋਡ ਧੋਣ ਵਾਲਿਆਂ ਦਾ ਪਿਆ। ਸਮਝਣਗੇ ਹੌਲੀ ਹੌਲੀ ਸਮਝਣਗੇ, ਇੱਕਦਮ ਇੱਕ ਵਾਰੀ ਤਾਂ ਸਾਰੇ ਕੱਪੜੇ ਸੰਭਾਲ ਵੀ ਨਹੀਂ ਸਕਦੇ ਹੈਗੇ।
ਸਬਜ਼ੀ ਕਿਚਨ 'ਚ ਬਣ ਚੁੱਕੀ ਸੀ, ਆਟਾ ਵੀ ਮੈਂ ਗੁੰਨਤਾ, ਜਿੰਨੇ ਭਾਂਡੇ ਹੈਗੇ ਸੀ ਉਹ ਵੀ ਸਾਫ਼ ਕਰਤੇ। ਮੇਰੀ ਨਜ਼ਰ ਸੀ ਅੱਜ ਡਾਈਨਿੰਗ ਟੇਬਲ 'ਤੇ, ਕਿਉਂਕਿ ਇਹਦੇ ਉੱਪਰ ਪਿਆ ਸੀ ਕਾਫੀ ਸਾਰਾ ਸਮਾਨ ਡੰਪ ਕਰਿਆ। ਅਤੇ ਜਿੱਥੇ ਇੰਨਾ ਜ਼ਿਆਦਾ ਸਮਾਨ ਪਿਆ ਹੋਵੇ, ਮੈਨੂੰ ਤਾਂ ਸਟ੍ਰੈਸ ਵਾਲੀ ਫੀਲਿੰਗ ਆਉਣ ਲੱਗ ਜਾਂਦੀ। ਮੈਨੂੰ ਐਂ ਲੱਗਦਾ ਵੀ ਇੰਨਾ ਸਮਾਨ ਕੀ ਕੁਛ ਪਿਆ, ਵੀ ਕਿਉਂ ਨਹੀਂ ਕਲੀਅਰ ਹੈਗੀ ਇਹ ਜਗ੍ਹਾ, ਹੈ ਨਾ, ਇੰਨਾ ਸਮਾਨ ਕਿਵੇਂ ਬਿਖਰਿਆ ਪਿਆ। ਅਤੇ ਪਹਿਲਾਂ ਤਾਂ ਮੈਂ ਐਗ ਵਾਲੀ ਟਰੇ ਖਾਲੀ ਕਰਨੀ ਸੀ, ਐਗ ਰੱਖੂੰ ਕੰਟੇਨਰ ਵਿੱਚ, ਇਹਨਾਂ ਨੂੰ ਫਿਰ ਫਰਿੱਜ ਵਿੱਚ ਰੱਖੂੰ, ਕਿਉਂਕਿ ਹੁਣ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਗਿਆ। ਸਰਦੀ ਵਿੱਚ ਚਲੋ ਬਾਹਰ ਹੀ ਪਏ ਰਹਿੰਦੇ ਸੀ, ਪਰ ਹੁਣ ਮੌਸਮ ਹੋ ਗਿਆ ਗਰਮੀ ਵਾਲਾ, ਟੈਂਪਰੇਚਰ ਦਾ ਫਰਕ ਪੈ ਗਿਆ, ਅਤੇ ਇਹਨਾਂ ਨੂੰ ਰੱਖ ਦੂੰਗੀ ਫਰਿੱਜ ਵਿੱਚ। ਤੋ ਡਾਈਨਿੰਗ ਟੇਬਲ ਪਹਿਲਾਂ ਮੈਂ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਫਿਰ ਮੈਂ ਡਾਈਨਿੰਗ ਟੇਬਲ ਦੀ ਉਸ ਤੋਂ ਬਾਅਦ ਡਸਟਿੰਗ ਕਰੂੰਗੀ। ਪਹਿਲਾਂ ਸਾਰਾ ਸਮਾਨ ਚੱਕੂੰਗੀ ਟੇਬਲ ਤੋਂ।
ਨਾਰੀਅਲ ਪਾਣੀ ਪਈ ਸੀ ਲਿਫਾਫੇ ਵਿੱਚ, ਬੇਟੇ ਨੂੰ ਬਹੁਤ ਪਸੰਦ, ਉਹ ਡੇਲੀ ਨਾਰੀਅਲ ਪਾਣੀ ਪੀਂਦਾ। ਔਰੰਜਸ ਵਾਲੀ ਬਾਸਕਟ ਪਈ ਹੈ ਅਤੇ ਇੱਕ CD player ਅਤੇ ਸਪੀਕਰ ਪਏ ਨੇ। ਉਹ CD Davinder ਦੇ ਕੇ ਆਏ ਨੇ ਸ਼ੋਪ 'ਤੇ, ਉਹਦਾ ਕੁਛ ਕਰਨ ਵਾਲਾ ਸੀ ਕੰਮ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਸਮਾਨ ਜਮ੍ਹਾਂ ਹੋਣ ਲੱਗ ਜਾਂਦਾ, ਫਿਰ ਉਹ ਏਰੀਆ ਆਪਾਂ ਨੂੰ ਬੁਰਾ ਲੱਗਣ ਲੱਗਦਾ। ਫਿਰ ਐਂ ਲੱਗਦਾ ਐਕਚੁਅਲ 'ਚ ਜਿਵੇਂ ਹੁਣ ਤਾਂ ਜਿਵੇਂ ਇਹਦੀ ਸੈਟਿੰਗ ਹੁੰਦੀ ਉਵੇਂ ਕਿਉਂ ਨਹੀਂ ਹੈਗੀ। ਅਤੇ ਹੁਣ ਸਾਰਾ ਸਮਾਨ ਪਹਿਲਾਂ ਮੈਂ ਚੱਕਿਆ, ਫਿਰ ਮੈਂ ਡਸਟਿੰਗ ਕਰਨ ਲੱਗੀ ਹਾਂ। ਇਹ CD player ਦੇ ਸਪੀਕਰ ਨੇ, ਇਹ ਵੀ ਮੈਂ ਇੱਕ ਸਾਈਡ 'ਤੇ ਰੱਖ ਦੂੰਗੀ। ਜਦੋਂ CD ਆ ਗਈ ਸ਼ੋਪ ਤੋਂ, ਫਿਰ ਉਦੋਂ ਚਲੋ ਨਾ ਫਿਕਸ ਹੋ ਜਾਣਗੇ। ਅਤੇ ਹੁਣ ਕਰਦਾ ਨੇ ਡਸਟਿੰਗ ਡਾਈਨਿੰਗ ਟੇਬਲ ਦੀ। ਕੱਲ੍ਹ ਮੈਂ ਇੱਕ ਰੂਮ ਦੀ ਕਰੀ ਸੀ, ਅੱਜ ਮੈਂ ਡਾਈਨਿੰਗ ਰੂਮ ਦੀ ਕਰ ਦਿੰਦੀ ਹਾਂ। ਇੱਦਾਂ ਇੱਕ ਇੱਕ ਕਰਕੇ ਹੋ ਵੀ ਆਊਗੀ। ਅੱਜ ਮੈਂ ਐਕਚੁਅਲੀ ਟਾਈਮ ਪਹਿਲਾਂ ਕੱਢ ਲਿਆ, ਕਿਉਂਕਿ ਹੁਣ ਟਾਈਮ ਦਾ ਵੀ ਫਰਕ ਪੈ ਗਿਆ। ਥੋੜ੍ਹਾ ਜਲਦੀ ਉੱਠਣ ਕਰਕੇ ਕਿਚਨ ਦਾ ਕੰਮ ਜਲਦੀ ਵੀ ਹੋ ਜਾਂਦਾ, ਉਹਦੇ ਵਿੱਚ ਆਪਾਂ ਨੂੰ ਟਾਈਮ ਵੀ ਮਿਲ ਜਾਂਦਾ ਅਤੇ ਕਈ ਵਾਰ ਥੋੜ੍ਹਾ ਕੰਮ ਕਿਚਨ ਦਾ ਚਲੋ ਵੱਧ ਵੀ ਜਾਂਦਾ ਅਤੇ ਐਂ ਹੋ ਜਾਂਦਾ। ਰੋਜ਼ ਇਹ ਨਹੀਂ ਹੈਗਾ ਵੀ ਇੱਕ ਰੂਟੀਨ ਹੀ ਹੁੰਦਾ ਗਾ। ਹੁਣ ਮੈਂ ਕੋਸ਼ਿਸ਼ ਕਰਿਆ ਕਰੂੰ ਜੋ ਮੈਂ ਡਸਟਿੰਗ ਦਾ ਕੰਮ ਕਰਨਾ, ਮੈਂ ਵੀ ਆਪਦਾ ਪਹਿਲਾਂ ਪਹਿਲਾਂ ਕਰ ਲਾਂ। ਅਤੇ ਅੱਜ ਬ੍ਰੇਕਫਾਸਟ ਵਿੱਚ ਮੈਂ ਬਣਾਏ ਸੀ ਸੈਂਡਵਿਚ, ਸਬਜ਼ੀਆਂ ਪਾ ਕੇ, ਪਿਆਜ਼, ਸ਼ਿਮਲਾ ਮਿਰਚ, ਗਾਜਰ, ਥੋੜ੍ਹਾ ਜਿਹਾ ਟਮਾਟਰ, ਕੋਰਨ ਪਾ ਲਏ ਸੀਗੇ।
ਬ੍ਰੇਕਫਾਸਟ ਮੈਂ ਕਰ ਲਿਆ ਅਤੇ ਹੁਣ ਮੈਂ ਪੀਣੀ ਹੈ ਕੌਫੀ। ਕੌਫੀ ਲੈ ਕੇ ਆਈ ਹੌਟ ਕੌਫੀ ਕਰਕੇ। ਸੈਂਡਵਿਚ ਨਾਲ ਮੈਨੂੰ ਕੌਫੀ ਬਹੁਤ ਅੱਛੀ ਲੱਗਦੀ ਹੈ। ਟਾਈਮ 9 ਵਜੇ ਦਾ ਹੋ ਰਿਹਾ, 9 ਵੱਜ ਰਹੇ ਨੇ, 5 ਮਿੰਟ ਹਾਲੇ ਪਏ ਨੇ 9 ਵਜਣ ਵਿੱਚ ਅਤੇ ਮੈਂ ਆਪਣਾ ਬ੍ਰੇਕਫਾਸਟ ਕਰ ਲਿਆ। ਅਤੇ ਹੁਣ ਮੈਂ ਬਣਾਉਂਗੀ ਫੁਲਕਾ ਦੂਜੇ ਲਈ, ਮੰਮੀ ਅਤੇ ਦਵਿੰਦਰ ਲਈ। ਬਾਹਰ ਮਸ਼ੀਨ 'ਚ ਕੱਪੜੇ ਵੀ ਧੋਤੇ ਪਏ ਨੇ। ਮੈਂ ਵੂਲਨ ਕੱਪੜੇ ਜਿਹੜੇ ਕੱਲ੍ਹ ਕੱਢੇ ਸੀ, ਕੋਟੀਆਂ, ਸਵੈਟਰ, ਅਤੇ ਉਹ ਮਸ਼ੀਨ 'ਚ ਪਾ ਕੇ ਆਈ ਹਾਂ। ਪਾਤੇ ਸੀ ਪਹਿਲਾਂ ਹੀ ਸੁਬਾਹ ਦੇ, ਧੋਤੇ ਪਏ ਨੇ ਮਸ਼ੀਨ। ਹੁਣ ਲਾਈਕ ਸਰਕਲ ਖਤਮ ਹੋ ਗਿਆ, ਟਾਈਮਰ ਹੋ ਗਿਆ ਪੂਰਾ, ਅਤੇ ਉਹ ਵੀ ਕੱਢ ਕੇ ਸੁੱਕਣੇ ਪਾਉਣੀ ਆ ਮੈਂ। ਮੈਂ ਕਿਹਾ ਚਲੋ ਪਹਿਲਾਂ ਆਪਦਾ ਬ੍ਰੇਕਫਾਸਟ ਆਰਾਮ ਨਾਲ ਬਹਿ ਕੇ ਕਰਾਂ, ਕੱਪੜੇ ਤਾਂ ਸੁੱਕਦੇ ਰਹਿਣਗੇ। ਕਾਫੀ ਹੁਣ ਟਾਈਮ ਦਾ ਫਰਕ ਪੈ ਗਿਆ, ਦਿਨ ਲੰਬੇ ਹੋ ਗਏ, ਸੁਬਾਹ ਜਲਦੀ ਵੀ ਉੱਠਣ ਦੀ ਹੁਣ ਥੋੜ੍ਹੀ ਅੱਗੇ ਨਾਲੋਂ ਟਾਈਮ ਆਪਦਾ ਅੱਗੇ ਕਰਿਆ ਗਾ। ਅੱਗੇ ਤਾਂ ਉੱਠਦੇ ਹੁੰਦੇ ਸੀ ਕਿ ਮੈਂ 6:30, ਜਿਵੇਂ ਜ਼ਿਆਦਾ ਠੰਡ ਵਿੱਚ 7 ਵੀ ਵੱਜ ਜਾਂਦੇ ਸੀਗੇ। ਹੁਣ ਮੈਂ 5:45 ਉੱਠ ਖੜ੍ਹਦੀ ਹਾਂ ਸਵੇਰੇ, 5:45 ਤੋਂ 6 ਦੇ ਵਿੱਚ ਵਿੱਚ ਉੱਠ ਖੜ੍ਹਦੀ ਹਾਂ। ਅਤੇ ਮੈਂ ਸੋਚ ਰਹੀ ਹਾਂ ਅੱਗੇ ਅੱਗੇ ਥੋੜ੍ਹਾ ਜਿਹਾ ਹੋਰ ਅਰਲੀ ਕਰੂੰਗੀ, 5:30 ਕਰੂੰਗੀ, ਫਿਰ ਹੌਲੀ ਹੌਲੀ ਗਰਮੀਆਂ ਤੱਕ 5 ਵਜੇ 'ਤੇ ਫੇਰ ਆਵਾਂਗੇ, ਕਿਉਂਕਿ ਉੱਠਣਾ ਬਹੁਤ ਔਖਾ। ਇੱਕ ਅਸੀਂ ਰਾਤ ਨੂੰ ਸੌਂਦੇ ਲੇਟ ਹਾਂ, ਰਾਤ ਨੂੰ 10:30 11 ਤਾਂ ਮਾਮੂਲੀ ਗੱਲ ਆ ਵੀ ਇੰਨੇ ਤਾਂ ਵੱਜ ਹੀ ਜਾਂਦੇ ਨੇਗੇ, ਤਾਂ ਕਰਕੇ ਸਵੇਰੇ ਉੱਠ ਨਹੀਂ ਹੁੰਦਾ। ਫਿਰ ਦਵਿੰਦਰ ਕੋਲੇ ਫੋਨ ਚਲਾਈ ਜਾਂਦੇ ਨੇ, ਫਿਰ ਇਹ ਨਹੀਂ ਹੈਗਾ ਵੀ ਆਪ ਨੂੰ ਨੀਂਦ ਆ ਜੂ। ਜਦੋਂ ਤੱਕ ਸ਼ਾਂਤੀ ਨਹੀਂ ਹੁੰਦੀ, ਸਾਰੇ ਲਾਈਟਸ ਨਹੀਂ ਆਫ ਹੁੰਦੀ, ਫਿਰ ਨੀਂਦ ਨਹੀਂ ਆਉਂਦੀ। ਚਲੋ ਜੀ, ਕੌਫੀ ਪੀ ਲਈਏ, ਫਿਰ ਅੱਗੇ ਦੇ ਕੰਮ ਸ਼ੁਰੂ ਕਰਦੇ ਹਾਂ।
ਗਰਮ ਕੱਪੜੇ ਜਿਹੜੇ ਹੁਣ ਚੱਕ ਕੇ ਰੱਖਣੇ ਸੀ, ਨਹੀਂ ਜ਼ਰੂਰਤ ਸੀ, ਉਹ ਮੈਂ ਵਾਸ਼ਿੰਗ ਮਸ਼ੀਨ 'ਚ ਵਾਸ਼ ਕਰ ਲਏ ਸੀ ਅਤੇ ਇਹਨਾਂ ਨੂੰ ਮੈਂ ਪਾਉਣੀ ਆ ਸੁੱਕਣੇ। ਪਹਿਲਾਂ ਸਵੇਰੇ ਤਾਂ ਇੱਕ ਵਾਰ ਮੈਨੂੰ ਲੱਗਿਆ ਨਾ ਅਰਲੀ ਜਦੋਂ ਉੱਠੀ ਮੈਂ ਕਿਚਨ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਲੱਗਿਆ ਵੀ ਮੈਂ ਮਸ਼ੀਨ ਔਨ ਕਰਿਆ ਵਾਂ, ਅਤੇ ਪਰ ਮੈਂ ਨਿਕਲੀ ਬਾਹਰ ਸਵੇਰੇ ਮੈਨੂੰ ਬੱਦਲ ਲੱਗੇ। ਮੈਂ ਕਿਹਾ ਚਲੋ ਇੱਕ ਵਾਰ ਅੱਛੀ ਤਰ੍ਹਾਂ ਦਿਨ ਚੜ੍ਹ ਜਾਂਦਾ, ਮੌਸਮ ਦਾ ਮੈਨੂੰ ਥੋੜ੍ਹਾ ਪਤਾ ਲੱਗਣ ਦੋ ਵੀ ਕਿਵੇਂ ਆ। ਫਿਰ ਜਿਵੇਂ ਸੂਰਜ ਦੇਵਤਾ ਦਿਖਾਈ ਦਿੱਤੇ ਵੀ ਚਲੋ ਧੁੱਪ ਨਿਕਲੂਗੀ, ਮੈਂ ਧੋ ਹੀ ਦਿੰਦਾ ਕੱਪੜੇ।
ਕੱਪੜੇ ਹੁਣ ਪਾ ਰਹੀ ਹਾਂ ਸੁੱਕਣੇ। ਸਾਰੇ ਵੂਲਨਸ ਦਾ ਹੀ ਲੋਡ ਲਾਇਆ ਸੀ, ਰੈਗੂਲਰ ਵੇਅਰ ਵਾਲਾ ਕੋਈ ਕੱਪੜਾ ਨਹੀਂ। ਸਾਰੀ ਕੋਟੀਆਂ, ਸਵੈਟਰ ਵੂਲਨਸ ਜੋ ਮੈਂ ਹੁਣ ਇਹਨਾਂ ਨੂੰ ਰੱਖ ਦੂੰਗੀ। ਸਿਰਫ ਪੰਜ ਚਾਰ ਥੋੜ੍ਹੇ ਜਿਹੇ ਮੈਂ ਆਪਣੇ ਯੂਜ਼ ਲਈ ਰੱਖੇ ਨੇ, ਕੁਛ ਦੋ ਚਾਰ ਘਰੇ ਪਾਉਣ ਵਾਲੇ ਰੱਖੇ ਨੇ, ਬਾਕੀ ਸਾਰੇ ਆਲਮੋਸਟ ਮੈਂ ਰੱਖ ਤੇ। ਬਸ ਹੁਣ ਬੈੱਡ ਵਿੱਚ ਤਾਂ ਮੈਂ ਸੰਭਾਲਣੇ ਨੇ, ਪਰ ਇੱਕ ਸਾਈਡ 'ਤੇ ਹਾਲੇ ਮੈਂ ਸਿਰਫ ਕੱਢੀ ਜਾਂਦੀ ਹਾਂ। ਬੈੱਡ ਵਿੱਚ ਉਦੋਂ ਰੱਖੂੰਗੀ ਜੇ ਸਾਰਾ ਕੋਈ ਇੱਕ ਬੈਗ ਪੂਰਾ ਕੱਪੜਿਆਂ ਦਾ ਭਰ ਗਿਆ, ਕਿਉਂਕਿ ਰੋਜ਼ ਰੋਜ਼ ਬੈੱਡ ਖੋਲ੍ਹਣੇ ਬਹੁਤ ਔਖੇ ਨੇਗੇ, ਇਕੱਲੇ ਜਾਣੇ ਨੂੰ ਤਾਂ ਔਖੇ ਹੁੰਦੇ ਨੇ ਬੈੱਡ ਖੋਲ੍ਹਣੇ ਰੋਜ਼ ਰੋਜ਼। ਸੋ ਅੱਜ ਵੂਲਨਸ ਕੱਪੜਿਆਂ ਦੀ ਹੋ ਰਹੀ ਆ ਵਾਸ਼ਿੰਗ। ਅਤੇ ਹੁਣ ਨਾ ਕਿਚਨ ਦਾ ਕੰਮ ਹੋ ਗਿਆ ਸੀ ਖਤਮ। ਥੋੜ੍ਹੇ ਜਿਹੇ ਮੈਂ ਬਲੇਜ਼ਰ ਸੰਭਾਲਣੇ ਸੀ, ਜੇ ਜਿਹੜਾ ਪੌੜੀਆਂ ਨੀਚੇ ਹੈਗਾ ਨਾ ਕੈਬਿਨ, ਉਹਦੇ ਵਿੱਚ ਬਲੇਜ਼ਰ ਜੈਕਟਸ ਹੁੰਦੀਆਂ ਨੇ। ਜੈਕਟਸ ਹਾਲੇ ਮੈਂ ਰੱਖੀਆਂ ਨੇ ਕਿਉਂਕਿ ਵਾਸ਼ ਕਰਕੇ ਰੱਖੂੰਗੀ, ਅਤੇ ਬਲੇਜ਼ਰ ਮੈਂ ਕਿਹਾ ਚਲੋ ਡਰਾਈ ਕਲੀਨ ਹਜੇ ਕਰਾਉਣ ਦੀ ਲੋੜ ਨਹੀਂ ਹੈਗੀ, ਅਤੇ ਇਹਨਾਂ ਨੂੰ ਮੈਂ ਸੰਭਾਲਦਾ ਵੀ ਥੋੜ੍ਹਾ ਜਿਹਾ ਉੱਥੋਂ ਸਮਾਨ ਘੱਟੇ, ਕਿਉਂਕਿ ਥੋੜ੍ਹਾ ਥੋੜ੍ਹਾ ਜਿਹਾ ਆਪਾਂ ਘਟਾਵਾਂਗੇ ਕੱਪੜੇ ਵਿੱਚੋਂ ਤਾਂ ਘਟੂਗਾ। ਜੇ ਆਪਾਂ ਕਹਾਂਗੇ ਇੱਕ ਦਿਨ ਸਾਰੇ ਕੱਪੜੇ ਸੰਭਾਲਦੇ, ਉਹ ਨਹੀਂ ਹੁੰਦਾ ਹੈਗਾ। ਥੋੜ੍ਹਾ ਥੋੜ੍ਹਾ ਕਰਕੇ ਆਪਣਾ ਸਮਾਨ ਅੰਦਰ ਜਾਂਦਾ ਹੁੰਦਾ। ਸੋ ਇਸ ਤਰ੍ਹਾਂ ਹੀ ਰੂਮ ਵਿੱਚ ਨਾ ਉੱਪਰਲੇ ਕੈਬਨਿਟ ਵਿੱਚ ਅਸੀਂ ਇੱਥੇ ਇੱਕ ਰੋਡ ਲਗਵਾਈ ਹੋਈ ਹੈ ਅਤੇ ਇੱਥੇ ਹੈਂਗ ਹੋ ਜਾਂਦੇ ਨੇ ਬਲੇਜ਼ਰਸ, ਨਹੀਂ ਅਦਰਵਾਈਜ਼ ਆਪਾਂ ਬੈੱਡ ਵਿੱਚ ਰੱਖਦੇ ਹਾਂ ਤਾਂ ਵਲ ਵਗੈਰਾ ਪੈ ਜਾਂਦੇ ਨੇ, ਫਿਰ ਘਰੇ ਪ੍ਰੈਸ ਵੀ ਨਹੀਂ ਹੁੰਦੇ ਹੈਗੇ ਪ੍ਰੋਪਰ। ਇੱਥੇ ਹੈਂਗ ਕਰੇ ਠੀਕ ਰਹਿੰਦੇ ਨੇ, ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ, ਵਲ ਨਹੀਂ ਪੈਂਦੇ, ਸਿੱਧਮ ਸਿੱਧੇ ਜਿਹੇ ਰਹਿੰਦੇ ਨੇਗੇ। ਇਹ ਸਪੈਸ਼ਲ ਜੈਕਟਸ ਅਤੇ ਬਲੇਜ਼ਰਸ ਲਈ ਇੱਥੇ ਕੈਬਿਨ ਅਸੀਂ ਇਹ ਕੀਤਾ ਹੋਇਆ ਹੈਗਾ, ਇਹਦੇ ਵਿੱਚ ਰੋਡ ਲਗਵਾ ਲਈ ਸੀਗੀ।
ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਲੋਥ ਸਟੋਰੇਜ ਬੈਗਸ, ਕੱਪੜਿਆਂ ਨੂੰ ਸਟੋਰ ਕਰਨ ਲਈ ਬੈਗਸ ਮੈਂ ਔਨਲਾਈਨ ਆਰਡਰ ਕੀਤੇ ਸੀਗੇ। ਅੱਜ ਉਹ ਪਾਰਸਲ ਮੈਂ ਰਿਸੀਵ ਕਰ ਲਿਆ। ਇੱਕ ਪਾਰਸਲ 2-3 ਦਿਨ ਪਹਿਲਾਂ ਆ ਗਿਆ ਸੀ, ਉਹ ਉਦੋਂ ਰਿਸੀਵ ਕਰ ਲਿਆ ਸੀ, ਇੱਕ ਅੱਜ ਆਇਆ ਸੀ। ਪਰ ਮੈਨੂੰ ਆਏਂ ਸੀ ਵੀ ਦੋਨੇ ਜੋ ਇਕੱਠੇ ਆ ਗਏ ਤਾਂ ਫਿਰ ਮੈਂ ਤੁਹਾਨੂੰ ਇਕੱਠੇ ਹੀ ਵੀਡੀਓ ਵਿੱਚ ਦਿਖਾਵਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਲੋਥ ਸਟੋਰੇਜ ਬੈਗਸ। ਬਹੁਤ ਅੱਛੀ ਖਾਸੀ ਸਟੋਰੇਜ ਹੈ। ਜਿਹੜੇ ਭੈਣਾਂ ਸਟਿਚਿੰਗ ਕਰਦੀਆਂ ਨੇ, ਬਹੁਤ ਅੱਛੀਆਂ ਨੇ ਸਟਿਚਿੰਗ ਵਿੱਚ, ਘਰੇ ਵੀ ਬਣਾ ਸਕਦੀਆਂ ਨੇ, ਹੈ ਨਾ। ਪਰ ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਇੰਨਾ ਜ਼ਿਆਦਾ ਸ਼ੌਂਕ ਨਹੀਂ ਸਟਿਚਿੰਗ ਦਾ, ਆਉਂਦੀ ਹੈ ਪਰ ਮੈਂ ਕਰਕੇ ਨਹੀਂ ਰਾਜੀ, ਮੈਨੂੰ ਕਰਨਾ ਪਸੰਦ ਨਹੀਂ ਹੈਗਾ, ਤਾਂ ਫਿਰ ਔਨਲਾਈਨ ਆਰਡਰ ਕਰ ਸਕਦੇ ਆਪਾਂ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਇਹਨਾਂ ਦੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ, ਕੋਈ ਮਹਿੰਗੇ ਨਹੀਂ ਹੈਗੇ ਔਰ ਸਪੇਸ ਅੱਛੀ ਖਾਸੀ ਮਿਲ ਜਾਂਦੀ ਹੈ। ਆਹ ਦੇਖੋ, ਆਹ ਵਾਲੇ ਬੈਗਸ ਨੇ, ਇਹ ਤਿੰਨ ਦਾ ਸੈੱਟ ਹੈ, ਤਿੰਨ ਬੈਗਸ ਨੇ। ਮੈਂ ਤੁਹਾਨੂੰ ਇੱਕ ਖੋਲ੍ਹ ਕੇ ਦਿਖਾਉਂਦੀ ਹਾਂ ਤਾਂ ਕਿ ਪਤਾ ਲੱਗ ਜਾਊ ਵੀ ਕੀ ਸਾਈਜ਼ ਹੈ ਇਹਨਾਂ ਦਾ। ਬਹੁਤ ਵੱਡਾ ਸਾਈਜ਼ ਹੈ। ਇੱਦਾਂ ਸਾਈਡ ਤੇ ਹੈਂਡਲ ਦਿੱਤੇ ਹੋਏ ਨੇ, ਜੋ ਕੱਪੜੇ ਦਾ ਭਰਿਆ ਹੁੰਦਾ ਫਿਰ ਆਪਾਂ ਨੂੰ ਚੱਕਣਾ ਔਖਾ ਲੱਗਦਾ ਨਾ। ਦੇਖੋ, ਪੂਰਾ ਨਹੀਂ ਖੁੱਲ੍ਹਿਆ ਹਜੇ, ਖੁੱਲ੍ਹ ਕੇ ਫਿਰ ਪਤਾ ਲੱਗੂਗਾ। ਆਹ ਦੇਖੋ, ਅੱਛੀ ਖਾਸੀ ਸਟੋਰੇਜ ਹੈ, ਕਾਫੀ ਵੱਡਾ ਸਾਈਜ਼ ਹੈ ਇਹਦਾ। ਤੇ ਅੱਗੇ ਟਰਾਂਸਪੇਰੈਂਟ ਦਿੱਤਾ ਹੋਇਆ ਸੈਂਟਰ ਵਿੱਚੋਂ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਕੀ ਕੀ ਕੱਪੜੇ ਆਪਾਂ ਇਹਦੇ ਵਿੱਚ ਰੱਖੇ ਹੋਏ ਨੇ। ਤੇ ਸਾਈਡਸ ਤੇ ਇਸ ਤਰ੍ਹਾਂ ਦੋ ਹੈਂਡਲ ਦਿੱਤੇ ਹੋਏ ਨੇ ਪਕੜਨ ਨੂੰ। ਬਹੁਤ ਅੱਛਾ ਸਾਈਜ਼ ਹੈ। ਘਰੇ ਬਣਾਉਣ ਨਾਲੋਂ ਮੈਨੂੰ ਲੱਗਦਾ ਰੈਡੀਮੇਡ ਹੀ ਲੈ ਲਓ, ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ, ਇੰਨੇ ਜ਼ਿਆਦਾ ਕੋਸਟਲੀ ਨਹੀਂ ਹੈਗੀ ਇਹ।
ਆਹ ਦੇਖੋ, ਆਹ ਵਾਲਾ ਹੈਗਾ ਸਾਈਜ਼, ਅੱਛਾ ਖਾਸਾ ਸਾਈਜ਼ ਹੈ। ਇਹ ਤਿੰਨ ਦਾ ਸੈੱਟ ਆਇਆ। ਆਹ ਦੇਖੋ, ਦੋ ਆ ਸੀਗੇ, ਇਹ ਤਿੰਨ ਦੇ ਸੈੱਟ ਚ ਆਏ ਨੇ ਤੇ ਇਹਨਾਂ ਦਾ ਪ੍ਰਾਈਸ ਹੈਗਾ 167, 167 ਦੇ ਇਹ ਤਿੰਨ ਬੈਗਸ ਆਏ ਨੇ, ਓਨਲੀ 167 ਦੇ। ਜ਼ਿਪਸ ਲੱਗੇ ਹੋਏ ਨੇ, ਅੱਛੀਆਂ ਖਾਸੀਆਂ ਜ਼ਿਪਸ ਨੇ, ਇਹ ਨਹੀਂ ਹੈਗੇ ਵਧੀਆ ਨਹੀਂ ਹੈਗੀਆਂ, ਅੱਛੀਆਂ ਖਾਸੀਆਂ ਜ਼ਿਪਸ ਨੇ। ਸਟੋਰੇਜ ਸਪੇਸ ਬਹੁਤ ਅੱਛੀ ਦਿੱਤੀ ਹੋਈ, ਅੱਛਾ ਸਾਈਜ਼ ਹੈ ਇਹਨਾਂ ਦਾ। ਤੇ ਇੱਕ ਮੈਂ ਮੰਗਵਾਏ ਨੇ ਆਹ ਵਾਲੇ, ਇਹ ਦੋ ਦੇ ਸੈੱਟ ਵਿੱਚ ਆਏ ਨੇ, ਆਹ ਦੋ ਦੇ ਸੈੱਟ ਵਿੱਚ ਆਏ ਨੇ। ਇਹ ਹੈਗੇ ਨੇ ਜਿਵੇਂ ਆਪਣੇ ਸੂਟ ਕੇਸ ਹੁੰਦੇ ਨੇ ਉਸ ਤਰ੍ਹਾਂ, ਜਿਵੇਂ ਆਪਾਂ ਬਲੈਂਕਟਸ ਨਹੀਂ ਪਾਉਂਦੇ ਹੈਗੇ ਜਿਹੜੇ ਵਿੱਚ ਟੈਚੀ ਟਾਈਪ ਹੁੰਦੇ ਨੇ, ਉਸ ਤਰ੍ਹਾਂ ਦੀ ਸ਼ੇਪ ਹੈ ਇਹਨਾਂ ਦੀ। ਪਰ ਮੈਨੂੰ ਲੱਗਦਾ ਇਹਨਾਂ ਨਾਲੋਂ ਅੱਛਾ ਤੁਸੀਂ ਇਹ ਮੰਗਵਾਓ, ਚਾਹੇ ਦੋ ਸੈੱਟ ਮੰਗਵਾ ਲਓ। ਉਹਨਾਂ ਦਾ ਸਾਈਜ਼ ਮੈਨੂੰ ਜ਼ਿਆਦਾ ਵੱਡਾ ਲੱਗਿਆ ਤੇ ਕੱਪੜੇ ਪਾਉਣੇ ਰੱਖਣੇ ਵੀ ਈਜ਼ੀ ਨੇ, ਬਾਕੀ ਤੁਹਾਡੀ ਚੋਇਸ ਹੈ। ਮੈਨੂੰ ਪਰਸਨਲੀ ਉਹ ਜ਼ਿਆਦਾ ਅੱਛੇ ਲੱਗੇ, ਮਟੀਰੀਅਲ ਇਹਨਾਂ ਦਾ ਵੀ ਅੱਛਾ, ਪਰ ਸਾਈਜ਼ ਅਕੋਰਡਿੰਗ, ਸ਼ੇਪ ਅਕੋਰਡਿੰਗ ਮੈਨੂੰ ਆਹ ਵਾਲੇ ਜ਼ਿਆਦਾ ਵਧੀਆ ਲੱਗੇ। ਇਹ ਐਂ ਟੈਚੀ ਵਾਂਗੂ ਖੁੱਲਣਗੇ, ਦੋ ਦੋ ਜ਼ਿਪਸ ਦਿੱਤੀਆਂ ਹੋਈਆਂ ਨੇ, ਜ਼ਿਪਸ ਅੱਛੀਆਂ ਨੇ, ਟੈਚੀ ਵਾਂਗੂ ਖੁੱਲੂਗਾ ਤੇ ਵਿੱਚ ਇਹਦੇ ਕੱਪੜੇ ਪੈਣਗੇ। ਕਾਫੀ ਜ਼ਿਆਦਾ ਸਟੋਰੇਜ ਹੈ ਇਹਨਾਂ ਦੇ, ਜੋ ਕੱਪੜੇ ਪਾ ਲਾਂਗੇ ਫਿਰ ਐਕਚੁਅਲ 'ਚ ਸ਼ੇਪ ਲੈਣਗੇ ਆਪਣੀ। ਹਾਂ ਦੇਖੋ, ਇੰਨਾ ਵੱਡਾ ਸਾਈਜ਼ ਹੈਗਾ ਇਹਨਾਂ ਦਾ। ਇਹ ਦੋ ਦਾ ਸੈੱਟ ਆਇਆ, ਇਹ 185 ਦਾ ਆਇਆ, 185 ਦੇ ਦੋ ਆਏ ਨੇ ਆਹ ਵਾਲੇ। ਪਰ ਮੈਂ ਤੁਹਾਨੂੰ ਕਹੂੰਗੀ ਜੇ ਤੁਸੀਂ ਮੰਗਵਾਉਣੇ ਤਾਂ ਆਹ ਵਾਲੇ ਮੰਗਵਾਓ, 167 ਦੇ ਤਿੰਨ। ਇਹ ਵੀ ਮੰਗਵਾ ਸਕਦੇ ਹੋ, ਮਟੀਰੀਅਲ ਅੱਛਾ, ਇਹ ਨਹੀਂ ਕਹਿੰਦੀ ਮਟੀਰੀਅਲ ਅੱਛਾ, ਪਰ ਮੈਨੂੰ ਸ਼ੇਪ ਅਕੋਰਡਿੰਗ, ਅੰਦਰੋਂ ਸਪੇਸ ਖੁੱਲੀ ਅਕੋਰਡਿੰਗ ਮੈਨੂੰ ਉਹ ਵਾਲੇ ਵਧੀਆ ਲੱਗੇ। ਇਹ ਵੀ ਅੱਛੇ ਮਟੀਰੀਅਲ ਇਹਨਾਂ ਦਾ ਵੀ ਅੱਛਾ। ਜੇ ਤੁਸੀਂ ਬੈੱਡ ਸ਼ੀਟਸ, ਕੰਬਲ, ਕੋਈ ਸਿੰਗਲ ਬਲੈਂਕਟ, ਹਲਕੇ ਬਲੈਂਕਟ ਸੰਭਾਲਣੇ ਨੇ, ਫਿਰ ਇਹਨਾਂ ਵਿੱਚ ਵੀ ਤੁਸੀਂ ਸੰਭਾਲ ਸਕਦੇ ਹੋਗੇ, ਪਰ ਜੇ ਕੱਪੜੇ ਸੰਭਾਲੋਗੇ ਤਾਂ ਇਹਨਾਂ ਵਿੱਚ ਸੰਭਾਲਣੇ ਮੈਨੂੰ ਜ਼ਿਆਦਾ ਜ਼ਿਆਦਾ ਈਜ਼ੀ ਰਹਿਣਗੇ। ਇਹ ਵੀ ਅੱਛੇ ਨੇ, ਬਾਕੀ ਤੁਹਾਡੀ ਚੋਇਸ ਹੈ। ਸੋ ਇਹ ਸੀ ਸਟੋਰੇਜ ਬੈਗਸ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਮੈਂ ਮੰਗਵਾਏ ਨੇ ਮੀਸ਼ੋ ਤੋਂ ਮੰਗਵਾਏ ਨੇ ਮੈਂ ਇਹ ਆਹ ਵਾਲੇ 185 ਦੇ ਤੇ ਆਹ ਵਾਲੇ 167 ਦੇ, 167 ਦੇ ਤਿੰਨ। ਇਹ ਸੀ ਮੇਰੀ ਸਟੋਰੇਜ ਬੈਗਸ ਦੀ ਸ਼ਾਪਿੰਗ। ਮੈਨੂੰ ਆਈ ਸੀ ਬੈਗਸ ਆ ਜਾਣ ਇੱਕ ਵਾਰ, ਮੈਂ ਕੱਪੜਿਆਂ ਨੂੰ ਸੰਭਾਲਣਾ ਸ਼ੁਰੂ ਕਰਾਂ, ਹਨਾ, ਬੈਗਸ ਹੋਣਗੇ ਉਹਨਾਂ ਵਿੱਚ ਪਾਈ ਚੱਲੂਗੀ, ਪਾਈ ਚੱਲੂਗੀ। ਇੱਧਰ ਰੂਮ 'ਚ ਆਹ ਵਾਲੇ ਕਬਰਡਸ ਮੈਂ ਕੱਪੜੇ ਕੁਛ ਮੈਂ ਕੱਢੇ ਸੀ ਰੱਖ ਤੇ, ਹੁਣ ਮੈਂ ਇਹਨਾਂ ਬੈਗਸ ਦੇ ਵਿੱਚ ਪਾਈ ਚੱਲੂਗੀ। ਜਿਵੇਂ ਬੈਗਸ ਭਰਨਗੇ ਨਾ, ਚੱਕ ਕੇ ਬੈੱਡ ਵਿੱਚ ਰੱਖ ਦੂੰਗੀ। ਰੋਜ਼ ਰੋਜ਼ ਬੈੱਡ ਖੋਲ੍ਹਣਾ ਬਹੁਤ ਜ਼ਿਆਦਾ ਔਖਾ। ਤੇ ਅੱਜ ਮੈਂ ਸਵੇਰੇ ਘੋੜੀ ਲਾ ਕੇ ਉੱਪਰ ਬਲੇਜ਼ਰ ਰੱਖੇ ਸੀ, ਮੇਰੀ ਢੂਈ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਹਜੂਕਾ ਜਿਹਾ ਵੱਜਿਆ, ਮੇਰੀ ਢੂਈ ਅਪਸੈਟ ਹੋਈ ਪਈ ਅੱਜ, ਥੋੜ੍ਹੀ ਪ੍ਰੋਬਲਮ ਆ ਗਈ। ਉਸ ਕਰਕੇ ਰੋਜ਼ ਰੋਜ਼ ਬੈੱਡ ਖੋਲ੍ਹਣੇ, ਘੋੜੀ ਚੜ੍ਹ ਕੇ ਉੱਪਰ ਕੱਪੜੇ ਰੱਖੋ, ਉਹ ਵੀ ਸਹੀ ਨਹੀਂ।
ਟਾਈਮ ਹੋ ਰਿਹਾ 4:15 ਦਾ ਤੇ ਮੈਂ ਇੱਧਰ ਰੱਖੀ ਆ ਸਬਜ਼ੀ ਬਣਨੀ ਆਲੂ ਮੇਥਿਆਂ ਦੀ। ਆਲੂ ਮੇਥਿਆਂ ਦੀ ਸਬਜ਼ੀ ਨੂੰ ਸਬਜ਼ੀ ਪਤਾ ਨਹੀਂ ਕਿਉਂ ਨਹੀਂ ਕਹਿੰਦੇ, ਕਹਿਣਗੇ ਆਲੂ ਮੇਥਿਆਂ ਦੀ ਭਾਜੀ। ਸਬਜ਼ੀ ਤੇ ਭਾਜੀ ਤਾਂ ਇੱਕੋ ਹੀ ਹੁੰਦੀ ਹੈ, ਪਤਾ ਨਹੀਂ ਕਹਿਣਗੇ ਆਲੂ ਮੇਥਿਆਂ ਦੀ ਭਾਜੀ। ਮੈਂ ਇੱਕ ਵਾਰ ਇਕੱਲੇ ਮੇਥੇ ਹੀ ਪਾਏ ਨੇ, ਇਹਦੇ ਵਿੱਚ ਆਲੂ ਨਹੀਂ ਪਾਏ, ਆਲੂ ਕੱਟੇ ਪਏ ਨੇ। ਥੋੜ੍ਹਾ ਜਿਹਾ ਇਹ ਸੇਕ ਲੱਗ ਜੇ ਨਾ, ਆਲੂ ਬਾਅਦ ਵਿੱਚ ਪਾਉਂਗੀ ਤੇ ਫਿਰ ਕੜੱਤਣ ਨਿਕਲ ਜਾਂਦੀ, ਨਹੀਂ ਫਿਰ ਕੜੱਤਣ ਵਿੱਚ ਹੀ ਰਹਿੰਦੀ ਮੈਨੂੰ ਲੱਗਦਾ ਪਰਸਨਲੀ, ਨਹੀਂ ਫਿਰ ਕੌੜੇ ਬਣਦੇ ਨੇ। ਥੋੜ੍ਹਾ ਜਿਹਾ ਇਕੱਲੇ ਮੇਥਿਆਂ ਨੂੰ ਸੇਕ ਲਵਾ ਦਈਏ, ਫਿਰ ਕੌੜੇ ਨਹੀਂ ਬਣਦੇ। ਕਈ ਤਾਂ ਇਕੱਲਾ ਤੇਲ 'ਚ ਸੁੱਕੀ ਫਰਾਈ ਜਿਹੀ ਕਰ ਲੈਂਦੇ ਨੇ, ਮੈਂ ਢੱਕ ਕੇ ਬਣਾਉਣੀ ਆ। ਜਿਵੇਂ ਪਹਿਲਾਂ ਤੜਕਾ ਲਗਾਤਾ ਨੋਰਮਲ ਸੁੱਕੀ ਸਬਜ਼ੀ ਵਾਂਗੂ, ਤੜਕਾ ਲਗਾ ਕੇ ਲੂਣ ਮਿਰਚ ਪਾ ਕੇ ਮੇਥੇ ਪਾਤੇ, ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਫਿਰ ਪਾਉਂਗੀ ਆਲੂ। ਪਹਿਲਾਂ ਇੰਨੇ ਸਾਰੇ ਮੇਥੇ ਸੀ ਜੋ ਵਿੱਚ ਪਾ ਦਿੰਦੇ ਆ, ਸਬਜ਼ੀ ਬਣਨ ਦੇ ਬਿਲਕੁਲ ਇੰਨੇ ਕੁ ਰਹਿ ਜਾਂਦੇ, ਪਿਚਕ ਜਾਂਦੇ ਨੇ। ਪਰ ਸਬਜ਼ੀ ਅੱਛੀ ਲੱਗਦੀ ਹੈ, ਬੈ ਬਾਦ ਕਹਿੰਦੇ ਵਧੀਆ ਹੁੰਦੀ, ਖਾਣੀ ਚਾਹੀਦੀ ਹੈ। ਹੁੰਦੀ ਤਾਂ ਥੋੜ੍ਹੀ ਜਿਹੀ ਕੜੱਤਣ ਜਿਹੀ ਹੈ, ਪਰ ਹਰ ਇੱਕ ਸਬਜ਼ੀ ਦਾ ਆਪਦੇ ਆਪਦੇ ਗੁਣ ਨੇ। ਇਹ ਗੁਣਾਕਾਰ ਸਬਜ਼ੀਆਂ ਹੁੰਦੀਆਂ, ਜਿਵੇਂ ਹਾਲੋਂ ਹੋ ਗਈ, ਹਾਲੋਂ ਅਸੀਂ ਕੋਈ ਵੀ ਨਹੀਂ ਖਾਂਦਾ ਸਾਡੇ ਘਰੇ, ਕੋਈ ਵੀ, ਮੈਂ ਤਾਂ ਖਾਧੀ ਨਹੀਂ ਕਦੇ, ਤੇ ਮੈਂ ਵੀ ਖਾਣ 'ਚ ਅੱਛੀ ਲੱਗੇ ਜੇ ਟਰਾਈ ਕਰਾਂ, ਮੈਂ ਖਾਧੀ ਨਹੀਂ ਕਦੇ। ਮੈਨੂੰ ਸੁਣਨ 'ਚ ਐਂ ਲੱਗਦਾ ਵੀ ਥੋੜ੍ਹੀ ਕੜੱਤਣ 'ਚ ਹੁੰਦੀ ਹੈ, ਟੇਸਟ ਨਹੀਂ ਥੋੜ੍ਹਾ ਜਿਹਾ ਵਧੀਆ ਹੁੰਦਾ, ਪਰ ਉਹਦੇ ਫਾਇਦੇ ਬਹੁਤ ਨੇ। ਪਰ ਕੀ ਕਰੀਏ, ਆਦਤ ਹੀ ਨਹੀਂ ਹੈਗੀ ਸਬਜ਼ੀਆਂ ਖਾਣ ਦੀ। ਜਿਹੜੇ ਮੈਂ ਅੱਜ ਵਾਸ਼ ਕੀਤੇ ਨੇ ਗਰਮ ਕੱਪੜੇ ਹਜੇ ਆਹ ਪਏ ਨੇ ਬੈੱਡ 'ਤੇ, ਮੈਂ ਤੈਅ ਲਗਾ ਕੇ ਸਾਰੇ ਇੱਕ ਵਾਰ ਇੱਥੇ ਹੀ ਰੱਖਦੇ ਬਾਹਰ ਹੀ, ਵੀ ਹਲਕਾ ਜਿਹਾ ਠੰਡੇ ਹੋ ਜਾਣ ਪੂਰੀ ਅੱਛੀ ਤਰ੍ਹਾਂ, ਕਿਉਂਕਿ ਧੁੱਪੋਂ ਚੱਕੇ ਸੀ ਬਾਹਰੋਂ, ਠੰਡੇ ਹੋ ਗਏ ਅੱਛੀ ਤਰ੍ਹਾਂ, ਫਿਰ ਮੈਂ ਰੱਖੂੰ ਕਬਰਡ ਵਿੱਚ। ਅਤੇ ਇੱਧਰ ਕਬਰਡ ਵਿੱਚ ਮੈਂ ਸਾਰੇ ਕੱਪੜੇ ਇਕੱਠੇ ਕਰੀ ਜਾਂਦੀ, ਕਿਉਂਕਿ ਕਬਰਡ ਸਪੇਅਰ ਰੱਖੀ ਹੋਈ ਹੈ ਮੈਂ। ਸਪੇਅਰ ਤਾਂ ਨਹੀਂ ਕਹਿ ਸਕਦੇ ਹੁੰਦੇ ਤਾਂ ਕੱਪੜੇ ਇਹਦੇ ਵਿੱਚ ਜੋ daily ਰੂਟੀਨ 'ਚ ਨਹੀਂ ਆਉਂਦੇ, ਪਰ ਕਦੇ ਕਦੇ ਕੰਮ ਆਉਂਦੇ ਨੇ। ਜਿਵੇਂ ਆਹ ਬਾਸਕਟ ਵਿੱਚ ਵੀ ਮੈਂ ਸਰਦੀਆਂ ਵਾਲੇ ਕੱਪੜੇ ਐਕਸਟਰਾ ਇੱਧਰ ਲਿਆ ਕੇ ਰੱਖਤੇ। ਇੱਕ ਆਹ ਬਾਸਕਟ ਭਰੀ ਪਈ ਆ, ਆਹ ਬੇਟੇ ਦੇ ਕੱਪੜੇ ਪਏ ਨੇ ਐਕਸਟਰਾ ਮੋਟੇ, ਮੈਂ ਨਾਲ ਦੀ ਨਾਲ ਕੱਢ ਕੱਢ ਇੱਧਰ ਰੱਖੀ ਜਾਂਦੀ ਵਾਸ਼ ਕਰ ਕਰ ਸਾਰੇ। ਅਤੇ ਆਹ ਮੇਰੇ ਸੂਟ ਪਏ ਨੇ ਜੋ ਇਸ ਵਾਰ ਮੈਂ ਪਾਏ ਹੀ ਨਹੀਂ, ਵਾਰੀ ਨਹੀਂ ਆਈ, ਪਾਉਣੇ ਹੀ ਨਹੀਂ ਮਿਲੇ ਹੈਗੇ, ਠੀਕ ਹੈ। ਅਤੇ ਆਹ ਦਵਿੰਦਰ ਦੇ ਮੈਂ ਨਿਚਲੇ ਜਿਹੜੇ ਵਾਰਮਰ ਸੈੱਟ ਹੁੰਦੇ ਨੇ ਸਾਰੇ ਪੈਕ ਕਰਤੇ ਇਹਦੇ ਵਿੱਚ। ਇਹ ਇੱਕ ਬੈੱਡ ਸ਼ੀਟ ਵਾਲਾ ਦਾ ਪੈਕੇਟ ਜਿਹਾ ਪਿਆ ਸੀ, ਬਹੁਤ ਵਧੀਆ ਹੈਗਾ ਇਹ, ਅਤੇ ਇਹਦੇ ਵਿੱਚ ਮੈਂ ਪੈਕ ਕਰਤੇ ਵਾਰਮਰ ਸੈੱਟ, ਫਿਰ ਇੱਕ ਜਗ੍ਹਾ ਮਿਲ ਜਾਂਦੇ ਨੇ, ਖਿੰਡੇ ਖਿੰਡੇ ਜਿਹੇ ਨਹੀਂ ਰਹਿੰਦੇ ਹੈਗੇ। ਇੱਕ ਜਗ੍ਹਾ ਮੈਂ ਇਕੱਠੇ ਕਰੀ ਜਾਂਦੀ ਕੱਪੜੇ ਸਾਰੇ ਹਜੇ। ਫਿਰ ਮੈਂ ਆਹ ਸਟੋਰੇਜ ਬੈਗਸ ਪਏ ਨੇ ਜਿਹੜਾ ਅੱਜ ਮੰਗਾਏ ਨੇ, ਇਹਨਾਂ ਵਿੱਚ ਸਾਰੇ ਪੈਕ ਕਰ ਦੂੰਗੀ। ਥੋੜ੍ਹੇ ਜਿਹੇ ਹੋਰ ਮੈਂ ਰੋਜ਼ ਜਿਵੇਂ ਦੋ ਚਾਰ ਨਿਕਲਿਆ ਕਰਨਗੇ, ਧੋ ਤਾ ਕੋਈ ਅਲੱਗ ਕੱਢਤਾ, ਜਿਹਦੇ ਲੱਗਿਆ ਵੀ ਲੋੜ ਨਹੀਂ, ਇੱਕ ਜਗ੍ਹਾ ਇਕੱਠੇ ਕਰੂੰਗੀ ਪਹਿਲਾਂ, ਫਿਰ ਮੈਂ ਸਾਰੇ ਇਕੱਠੇ ਹੀ ਸੰਭਾਲੂ ਬੈੱਡ ਵਿੱਚ। ਅਤੇ ਆਹ ਵਾਲੀ ਕਬਰਡ ਵਿੱਚ ਅੱਜ ਮੈਂ ਉਹ ਸਟੋਰੇਜ ਬੈਗਸ ਦੇ ਵਿੱਚ ਸਾਰੇ ਆਪਣੇ ਪਾਰਟੀ ਵੇਅਰ ਸੂਟ ਸੰਭਾਲੇ ਨੇ। ਅੱਗੇ ਇੱਧਰ ਹੈਂਗਰਾਂ 'ਤੇ ਹੈਂਗ ਕਰੇ ਹੋਏ ਸੀ। ਮੈਂ ਕਿਹਾ ਚਲ ਹੁਣ ਕਿਹੜਾ ਕੋਈ ਵਿਆਹ ਸ਼ਾਦੀ ਆ ਵੀ ਅੰਦਰ ਰੱਖਦਾ ਹੈ ਨਾ, ਡਰਾਈ ਕਲੀਨ ਕਰਾਉਣ ਵਾਲਾ ਕੋਈ ਨਹੀਂ ਸੀ ਹੈਗਾ ਇਸ ਵਾਰੀ, ਅਤੇ ਸਾਰੇ ਮੈਂ ਅੰਦਰ ਸੰਭਾਲਦੇ, ਦੁਪੱਟੇ ਵੀ, ਸੂਟਸ ਵੀ ਆਹ ਵਾਲੇ ਬੈਗਸ ਵਿੱਚ ਪਾਰਟੀ ਵੇਅਰ ਸੂਟਸ ਨੇ। ਕੁਛ ਮੈਂ ਅਲੱਗ-ਅਲੱਗ ਪੈਕੇਟਸ 'ਚ ਪਾਏ ਪਏ ਨੇ, ਕੁਛ ਇਹਨਾਂ ਵਿੱਚ ਪਏ ਨੇ। ਅਤੇ ਕੁਛ ਆਹ ਕੋਟੀਆਂ ਸਵੈਟਰ ਨੇ ਜਿਹੜੇ ਆਹ ਬਿਲਕੁਲ ਸਾਫ਼ ਨੇ, ਉਹ ਪਿੱਛੇ ਵਾਲੀ ਲਾਈਨ ਬਿਲਕੁਲ ਸਾਫ਼ ਆ, ਬਸ ਮੈਂ ਇੰਨੇ ਕੁ ਰੱਖੇ ਨੇ ਜਿਹੜੇ ਇੱਕ ਅੱਧੀ ਵਾਰ ਹੋਰ ਪੈ ਸਕਣ ਜੇ ਲੋੜ ਪੈ ਗਈ ਤਾਂ। ਜਿਵੇਂ ਆਹ ਬਲੈਕ, ਵਾਈਟ, ਕਰੀਮ, ਆਹ ਜੈਕਟ ਹੈਗੀ ਕਾਟਨ ਦੀ, ਗਰਮ ਨਹੀਂ ਹੈਗੀ, ਜੇ ਅੱਜ ਕੱਲ੍ਹ ਸਵੇਰੇ ਸ਼ਾਮ ਕਿਤੇ ਜਾਣਾ ਪੈ ਗਿਆ, ਪਾਉਣੀ ਪੈ ਗਈ। ਬਾਕੀ ਉਹ ਪਿਛਲੇ ਦੋਨੇ ਰੋਜ਼ ਧੋਤੀਆਂ ਹੋਈਆਂ ਨੇਗੀਆਂ। ਇੰਨੇ ਕੁ ਰੱਖੇ ਨੇ ਜਿਹੜੇ ਪਾ ਸਕਾਂ, ਇਹ ਵਾਸ਼ ਕਰਕੇ ਰੱਖੂੰਗੀ।
ਆਹ ਬਾਸਕਟ ਵਿੱਚ ਨੀਚੇ ਸ਼ਾਲ ਨੇ, ਸਟੋਲ ਨੇ। ਸ਼ਾਲ ਤਾਂ ਮੈਂ ਲੈਂਦੀ ਨਹੀਂ ਹੈਗੀ ਹੁਣ, ਮੋਢੇ ਦਰਦ ਕਰਦੇ ਨੇ, ਲਈ ਨਹੀਂ ਜਾਂਦਾ। ਤੇ ਸਟੋਲ ਨੇ, ਸਾਰੇ ਵਾਸ਼ਡ ਨੇ, ਸਾਰੇ ਵਾਸ਼ ਕੀਤੇ ਹੋਏ ਨੇ ਸਾਰੇ। ਬਸ ਸਿਰਫ ਆਹ ਪੰਜ ਚਾਰ ਸਵੈਟਰ ਨੇ ਜਿਹੜੇ ਮੇਰੇ ਧੋਣ ਵਾਲੇ ਨੇ, ਬਾਕੀ ਸਾਰੇ ਮੈਂ ਵਾਸ਼ ਕਰਕੇ ਹੀ ਰੱਖੇ ਨੇ। ਸਾਰੇ ਕੱਪੜੇ ਪੈਕਡ ਨੇ ਇੱਧਰ। ਜੋ ਸਾਰੇ ਬੈੱਡ ਵਿੱਚ ਟਿਕ ਗਏ ਨਾ ਕੱਪੜੇ ਵੂਲਨ, ਅਲਮਾਰੀਆਂ ਖਾਲੀ ਹੋ ਜਾਣੀਆਂ ਜਮਾਂ। ਟਾਈਮ ਹੋ ਰਿਹਾ 7 ਵਜੇ ਦਾ ਤੇ ਮੈਂ ਡਿਨਰ 'ਚ ਬਣਾਈ ਹੈ ਆਪਣੇ ਲਈ ਖਿਚੜੀ। ਇਹਦੇ ਵਿੱਚ ਮੈਂ ਪਾਈ ਹੈ ਸਬਜ਼ੀ, ਗਾਜਰ ਤੇ ਮਟਰ, ਦਹੀਂ ਨਾਲ ਖਾਊਂ ਖਿਚੜੀ। ਓਟਸ ਮੈਂ ਇਹਦੇ ਵਿੱਚ ਪਾਉਣੀ ਹੁੰਦੀ ਹੈ, ਰਾਈਸ ਵੀ ਪਾਉਣੀ ਹੈ, ਪਰ ਰਾਈਸ ਮੈਂ ਬਹੁਤ ਥੋੜ੍ਹੇ ਪਾਉਣੀ ਆ। ਸਿਰਫ 1 ਚਮਚ ਰਾਈਸ ਪਾਇਆ ਮੈਂ ਇਹਦੇ ਵਿੱਚ, 3 ਚਮਚ ਦਾਲ। 1 ਚਮਚ ਰਾਈਸ ਪਿੱਛੇ ਮੈਂ 3 ਚਮਚ ਦਾਲ ਪਾਉਣੀ ਹੁੰਦੀ ਆ ਤੇ 2 ਚਮਚ ਮੈਂ ਓਟਸ ਦੇ ਪਾਏ ਨੇ। ਹਾਲੇ ਵੀ ਸਟਿਲ ਕੁੱਕਰ 'ਚ ਪਈ ਆ, ਇੰਨੀ ਬਣਾ ਕੇ ਵੀ ਬਚ ਗਈ, ਇੱਕ ਜਾਣੇ ਤੋਂ ਮੈਨੂੰ ਲੱਗਦਾ ਖਾਧੀ ਜਾਂਦੀ ਹੋਊਗੀ। ਮੇਰੀ ਡਾਈਟ ਘੱਟ ਆ, ਮੈਂ ਇੰਨੀ ਕੁ ਖਾਊਂਗੀ। ਸੋ ਹੁਣ ਕਰਦੇ ਡਿਨਰ ਇੰਜੋਏ। ਤੇ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।